ਓਕੇ ਗਾਇਜ਼, ਗਾਂ ਸੂ ਪਈ ਆ ਰਾਤ ਹੀ, ਸਾਨੂੰ ਪਤਾ ਹੀ ਨਹੀਂ। ਮੈਂ ਰਾਤ ਵੇਖਿਆ ਸੀ ਇਹਨੂੰ ਉੱਠਕ ਬੈਠਕ ਕਰਦੀ ਪਈ ਸੀ ਬਹੁਤ ਜ਼ਿਆਦੇ, ਪਰ ਮੈਨੂੰ ਪਤਾ ਹੀ ਨਹੀਂ ਕਿ ਸੂ ਪਏਗੀ ਇੰਨੀ ਜਲਦੀ। Hello, good evening beautiful people, Sat Sri ਅਕਾਲ ਸਾਰਿਆਂ ਨੂੰ। ਅੱਜ ਬੜਾ ਹੀ ਸਪੈਸ਼ਲ ਓਕੇਜ਼ਨ ਹੈ। ਅਸੀਂ ਅੱਜ ਜਾ ਰਹੇ ਹਾਂ ਆਈਡਹੋ। ਉੱਥੇ ਆਪਾਂ ਨੂੰ ਦੋ ਗਾਵਾਂ ਮਿਲੀਆਂ ਨੇ, ਜਿਹੜੀ ਅਸੀਂ ਬੜੀ ਮੁਸ਼ਕਲ ਦੇ ਨਾਲ, ਸ਼ੈਂਟੀ ਨੇ ਪੂਰਾ ਖੂਨ ਪਸੀਨੇ ਦੀ ਮਿਹਨਤ ਕਰਕੇ ਗਾਵਾਂ ਦੋ ਲੱਭੀਆਂ ਨੇ ਔਰ ਸਾਨੂੰ ਉਹ ਗਾਵਾਂ ਮਿਲੀਆਂ ਨੇ। ਹੁਣ ਅਸੀਂ ਜਾ ਰਹੇ ਹਾਂ ਉਹ ਗਾਵਾਂ ਲੈਣ ਤੇ ਰਾਤ ਦਾ ਟਾਈਮ ਆ, ਹੁਣ ਹੋ ਰਹੇ ਨੇ ਮੇਰੇ ਖਿਆਲ ਨਾਲ ਰਾਤ ਦੇ 8-9 ਵਜੇ ਨੇ। ਅਸੀਂ ਹੁਣੇ ਨਿਕਲਣ ਲੱਗੇ ਹਾਂ ਤਾਂ ਕਿ ਆਪਾਂ ਸਵੇਰੇ ਉੱਥੇ ਪਹੁੰਚ ਜਾਈਏ ਔਰ ਫਿਰ ਸਵੇਰੇ ਉੱਥੋਂ ਗਾਵਾਂ ਲੋਡ ਕਰਕੇ ਤੇ ਫਿਰ ਅਸੀਂ ਵਾਪਸ ਆਵਾਂਗੇ। ਤੇ ਚਲੋ ਮਿਲਦੇ ਹਾਂ ਤੁਹਾਨੂੰ ਆਈਡਹੋ ਜਾਂਦੇ ਆ, ਰਸਤੇ 'ਚ ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਦਾ ਆ। ਤੇ ਅਸੀਂ ਲਾਈਟਾਂ ਲਾਈਆਂ ਵੀ ਦੇਖ ਲਿਓ।
ਲੋ ਜੀ, ਆਪਾਂ ਕਰ ਲਈ ਤਿਆਰੀ ਤੇ ਚੱਲੇ ਆ। ਟ੍ਰੇਲਰ ਆਪਾਂ ਬਾਹਰ ਕੱਢ ਲਿਆ, ਟਰੱਕ ਵੀ, ਤੇ ਟਾਈਮ ਹੋ ਗਿਆ ਕਾਫੀ, ਹਨੇਰਾ ਪੈ ਗਿਆ। ਤੇ ਦੇਖਦੇ ਹਾਂ ਕਦੋਂ ਤੁਹਾਨੂੰ ਮਿਲਦੇ ਆ ਅੱਗੇ ਰਾਹ 'ਚ ਜਾ ਕੇ, ਕਦੋਂ ਪਹੁੰਚਦੇ ਆ ਆਪਾਂ। ਤੇ ਫਿਲਹਾਲ ਆਪਾਂ ਚੱਲਦੇ ਆ। ਗਰਾਜ 'ਚ ਵੇਖੋ ਖਲਾਰਾ ਕਿੰਨਾ ਪਿਆ। ਤੇ ਪਹੁੰਚਾਂਗੇ, ਵਿੱਚ ਵਿੱਚ ਰੁਕਾਂਗੇ ਤੇ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਚਲੀਏ?
ਚਲੋ ਜੀ, ਬੋਲੇ ਸੋ ਨਿਹਾਲ।
ਲਾ ਦੋ ਜੈਕਾਰਾ। ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ, ਖਾਲਸੇ ਕੀ ਹਰ ਮੈਦਾਨ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਗਾਇਸ, ਸਨੋ ਪਈ ਹੈ। ਆਪਾਂ ਇੱਥੇ ਰੀਨੋ ਪਹੁੰਚ ਚੱਲੇ ਆ ਨਵਾਡਾ 'ਚ, ਤੇ ਇੱਥੇ ਸਨੋ ਪਈ ਆ ਦੇਖੋ ਸਾਈਡਾਂ ਦੇ ਉੱਤੇ। ਤੇ ਬਹੁਤ ਹੀ ਧਿਆਨ ਨਾਲ ਚਲਾਉਣਾ ਹੁੰਦਾ ਇੱਥੇ, ਕੇਅਰਫੁਲ ਰਹਿਣਾ ਹੁੰਦਾ ਹੈ। ਨਾ ਸਾਲਟ ਪਾਏ ਵਾ ਸੜਕਾਂ ਦੇ ਉੱਤੇ, ਬਟ ਸਟਿਲ ਦੇਖੋ ਮੌਸਮ ਕਿਦਾਂ ਦਾ ਹੋਇਆ। ਲੋ ਜੀ, ਆਪਾਂ ਪਹੁੰਚ ਗਏ ਨਵਾਡਾ ਸਿਟੀ ਤੇ ਆ ਦੇਖੋ ਸਿਟੀ ਵੇਖ ਲਓ, ਤੁਹਾਨੂੰ ਵਿਊ ਦਿਖਾ ਰਹੇ ਆਪਾਂ। ਲੋ ਜੀ, ਗੁੱਡ ਮਾਰਨਿੰਗ ਗਾਇਸ, ਕੀ ਹਾਲ ਹੈ ਸਾਰਿਆਂ ਦਾ? ਫੇਰ ਹੋ ਗਈ ਏ, ਡਰਾਈਵਰ ਚੇਂਜ ਹੋ ਗਿਆ, ਪਰਨੇ ਵੀ ਹੁਣ ਢੱਠ ਗਏ ਨੇ।
ਬੈੱਡ ਤਾਂ ਦਿਖਾ ਆਪਣਾ ਪਿੱਛੇ।
ਇੱਧਰ ਦੇਖੋ ਸਾਡਾ ਬੈੱਡ ਤੇ ਪਿੱਛੇ ਟ੍ਰੇਲਰ, ਤੇ ਉਹ ਦੇਖੋ ਗਾਇਸ, ਆ ਨਵਾਡਾ ਹੈ, ਡਰਾਈ ਹੈ ਬਟ ਸਨੋ ਪੈਂਦੀ ਇੱਥੇ ਪੂਰੀ ਵਧੀਆ ਸਨੋ।
ਆ ਸਨੋ ਹੀ ਫਸੀ ਪਈ ਪਹਾੜਾਂ 'ਚ ਮੈਨੂੰ ਲੱਗਦਾ।
ਆਹੋ, ਇੱਧਰਲੀ ਤੇ ਆ ਦੇਖੋ, ਆ ਸਾਰੀ ਸਨੋ ਪੈਣੀ ਹੈ, ਸਨੋ ਹੈ ਇੱਕ ਹਿਸਾਬ ਦੀ, ਹਨਾ?
ਕਿੰਨਾ ਬੱਦਲ ਹੋਇਆ ਦੇਖ ਲਾ ਨਾ। ਯਾ,
ਸਨੋ ਜਿਹੜੀ ਬੱਦਲਾਂ 'ਚ ਇਕੱਠੀ ਹੋਈ। ਉਹ ਚੈੱਕ ਕਰੋ, look at over there.
ਇਹ ਹਾਈਵੇ 80 ਆ।
ਹਾਂਜੀ, ਟਰੱਕਾਂ ਵਾਲਿਆਂ ਨੂੰ ਤੇ ਪਤਾ ਹੀ ਹੋਣਾ, ਉਹ ਜਿਹੜੇ ਆਂਦੇ ਸਾਰੇ।
ਇਹ ਜ਼ਿਆਦਾਤਰ ਸਰਦੀਆਂ 'ਚ ਬੰਦ ਹੀ ਰਹਿੰਦਾ। ਹਾਂ, ਬਾਰਿਸ਼ ਆ ਗਈ,
ਆ ਦੇਖੋ, ਬਾਰਿਸ਼ ਸ਼ੁਰੂ ਹੋ ਗਈ ਤੇ ਫ੍ਰੀਜ਼ਿੰਗ ਟੈਂਪਰੇਚਰ ਹੈ ਆਲਰੇਡੀ। ਸੂਰਜ ਨਿਕਲ ਰਿਹਾ।
ਸੂਰਜ ਉੱਗ ਰਿਹਾ, ਉੱਗ ਰਿਹਾ ਸੂਰਜ।
ਯਾ, ਵਿਊ ਚੈੱਕ ਕਰੋ guys.
Such a beautiful day after a long night, right?
ਯਾ ਗਾਇਸ, ਆਪਾਂ ਇੱਥੇ ਪੰਪ ਤੇ ਰੁਕੇ ਸੀ ਤੇ ਇੱਥੇ ਵੀ ਆਪਣੇ ਪੰਜਾਬੀ ਹੈਗੇ ਨੇ, ਦੇਖ ਲਓ। ਆਪਾਂ ਕਹਿੰਦੇ ਆ ਕਿ ਆਹ ਵਾਲੀ ਸਟੇਟਾਂ 'ਚ ਪਿਓਰ ਗੋਰੇ ਰਹਿੰਦੇ ਨੇ ਤੇ ਉੱਥੇ ਵੀ ਪੰਜਾਬੀਆਂ ਨੇ ਆਪਣੇ ਢਾਬੇ ਖੋਲ੍ਹੇ ਨੇ। ਤੇ ਅਜੇ ਸਟੋਰ ਓਪਨ ਨਹੀਂ ਹੋਇਆ ਸੀ, ਅਸੀਂ ਸੋਚਿਆ ਚਾਹ ਲਵਾਂਗੇ ਇੱਥੋਂ ਤੇ ਅਜੇ ਓਪਨ ਨਹੀਂ ਹੋਇਆ ਹੈਗਾ। ਉਹ ਕਹਿੰਦੇ ਕਿ ਟਾਈਮ ਲੱਗ ਜਾਏਗਾ ਤੇ ਆਪਾਂ ਕੋਲ ਟਾਈਮ ਘੱਟ ਹੈ, ਇਸ ਕਰਕੇ ਚੱਲਦੇ ਹਾਂ ਆਪਾਂ ਅੱਗੇ ਤੇ ਅੱਗੇ ਜਾ ਕੇ ਤੁਹਾਨੂੰ ਮਿਲਾਂਗੇ। ਲੋ ਜੀ, ਆਪਾਂ ਗਾਵਾਂ ਲੈ ਲਈਆਂ ਤੇ ਦੋਨਾਂ ਲੱਦ ਲਿਆ, ਪੈਸੇ ਦੇ ਦਿੱਤੇ। ਆ ਲਗਾ ਰਹੇ ਆ, ਪਤਾ ਕਿ ਜੰਪ ਨਾ ਕਰ ਜਾਵੇ।
I never thought the cows are gonna be that wild. Never. Like, I could never think Guernseys like that. Because they stayed between us. <laughs> They are almost big cows now. Wow guys, ਆਹ ਵੇਖੋ ਸਾਹਮਣੇ ਕਿੰਨਾ ਪਿਆਰਾ ਵਿਊ ਆ। ਮੈਂ ਖੰਡਾ ਚੱਕ ਦਿੰਨਾ। ਬਹੁਤ ਵਧੀਆ ਵਿਊ ਏ।
ਡੂੰਘਾ ਕਿੰਨਾ ਖਾਈ।
ਡੂੰਘਾ ਕਿੰਨਾ, ਵਾਕਈ ਸਹੀ ਗੱਲ ਆ। ਤਾਂ ਵੀ ਵਿੱਚ ਪਾਣੀ ਨਹੀਂ ਹੈਗਾ। ਆਹ ਕੀਤਾ ਆਪਾਂ ਆਪਣੀ ਧਰਤੀ ਦਾ ਹਾਲ। ਹੁਣ ਇਹ ਦੀਵਾਲੀ ਲੰਘ ਕੇ ਗਈ ਹੈ। ਪਤਾ ਹੀ ਹੈ ਤੁਹਾਨੂੰ ਮੈਂ ਕੀ ਕਹਿਣਾ ਚਾਹ ਰਿਹਾ। ਗਾਵਾਂ ਆਪਾਂ ਲੋਡ ਕੀਤੀਆਂ ਨੇ ਤੇ ਜਾ ਰਹੇ ਹਾਂ। ਲਾ ਆਏ ਆਂ ਨੋਟਾਂ ਦੀ ਪੰਡ। ਦੇਖੋ ਕੀ ਬਣਦਾ। ਘਰ ਜਾ ਕੇ ਦਿਖਾਂਦੇ ਤੁਹਾਨੂੰ ਗਾਵਾਂ। ਸਾਹਮਣੇ ਲੇਕ ਆ ਬਹੁਤ ਜ਼ਿਆਦਾ ਸੋਹਣੀ। ਇਸੇ ਟਾਈਮ ਆਪਾਂ ਕੱਲ੍ਹ ਸ਼ਾਮਾਂ ਨੂੰ ਤੁਰੇ ਸੀ ਤੇ ਅੱਜ ਸ਼ਾਮਾਂ ਪੈ ਗਈਆਂ ਨੇ ਦੁਬਾਰ ਤੋਂ। 24 ਘੰਟੇ ਹੋ ਗਏ ਨੇ ਆਪਾਂ ਨੂੰ ਰੋਡ ਦੇ ਉੱਤੇ ਹੀ। ਬਹੁਤ ਹੀ ਜ਼ਿਆਦਾ ਪਿਆਰਾ ਵਿਊ ਹੈ। ਸ਼ੀਸ਼ਾ ਜਿਹੜਾ ਨਾ ਸਾਫ਼ ਨਹੀਂ ਹੈਗਾ ਇੰਨਾ, ਲੇਕਿਨ ਵਿਊ ਬਹੁਤ ਪਿਆਰਾ ਹੈ। ਲੇਕ ਆ ਕੋਈ, ਇਹ ਲੇਕ ਦਾ ਨਾਮ ਸੀਗਾ ਸ਼ੰਟੀ ਯਾਰ, ਤੈਨੂੰ ਪਤਾ ਕਿਹੜੀ ਲੇਕ ਹੈ?
ਐਕਚੁਅਲੀ ਇੰਟਰਨੈਟ ਨਹੀਂ ਹੈ ਇੱਥੇ।
ਤੂੰ ਨਾਂ ਲੈ ਰਿਹਾ ਸੀ ਨਾ ਕਿ ਉਹ ਵਾਲੇ ਰਸਤੇ ਤੋਂ ਜਾਣਾ। ਅੱਛਾ, ਗੂਜ਼ ਲੇਕ ਆ। ਅੱਛਾ।
ਬਟ ਉਹ ਨਹੀਂ ਹੈ।
ਅੱਛਾ, ਉਹ ਨਹੀਂ ਹੈ। ਅੱਛਾ। ਵਾਓ, ਕਿਆ ਵਿਊ ਹੈ। ਸ਼ੰਟੀ ਦਾ ਫੋਨ ਭਾਵੇਂ ਬਾਹਰ ਡਿੱਗ ਜਾਵੇ, ਫੋਨ ਤੇ ਬਣਾ ਰਿਹਾ ਮੈਂ ਸ਼ੰਟੀ ਵਾਲੇ ਤੇ। ਉਹ ਸਾਹਮਣੇ ਨਾ ਬਰਡਸ ਬੈਠੇ ਨੇ, ਉਹ ਕਨਾਲ ਜਿਹੀ ਬਣੀ ਹੈ ਨਾ ਛੋਟੀ ਜਿਹੀ, ਉੱਥੇ ਬਰਡਸ ਬੈਠੇ ਨੇ ਬਹੁਤ ਸਾਰੇ, ਪਾਣੀ ਪੀ ਰਹੇ ਨੇ, ਨਹਾ ਰਹੇ ਨੇ ਆਹ ਸਾਹਮਣੇ ਪੂਰੇ। ਤੇ ਬਾਹਰ ਬਹੁਤ ਠੰਡ ਹੈ, ਮੇਰੀ ਬਾਂਹ ਠਰ ਗਈ ਏ, ਮੈਂ ਵਾਪਸ ਅੰਦਰ ਪਾਉਣ ਲੱਗਾ।
ਲੋ ਜੀ, ਗਾਂ ਆਪਾਂ ਲਿਆਂਦੀ ਇੱਥੇ ਘਰ ਤੇ ਆਹ ਹੋਲਟਰ ਟ੍ਰੇਨ ਨਹੀਂ ਹੈਗੀ, ਬੜੀ ਮੁਸ਼ਕਿਲ ਆਪਾਂ ਇਹਨੂੰ ਗਲੇ 'ਚ ਰੱਸਾ ਪਾਇਆ, ਬਿਲਕੁਲ ਵੀ ਇਹਦੇ ਲਾਗੇ ਨਹੀਂ ਜਾ ਰਹੀ, ਇੰਨੀ ਜ਼ਿਆਦਾ ਟੱਪ ਰਹੀ ਹੈ, ਕੋਈ ਹਿਸਾਬ ਨਹੀਂ। ਚੀਜ਼ਾਂ ਤੋੜਨ ਨੂੰ ਹੋ ਰਹੀ, ਫੈਂਸਾਂ ਫੂੰਸਾਂ ਇਹਨੂੰ ਕੁਛ ਵੀ ਨਹੀਂ ਕਹਿੰਦੀਆਂ, ਜੰਪ ਕਰਕੇ ਸਿੱਧਾ ਬਾਹਰ ਆਂਦੀ ਹੈ। ਰਾਤ ਨੂੰ ਆਪਾਂ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਟਾਈਮ ਨਹੀਂ ਲੱਗਿਆ। ਟ੍ਰੇਲਰ ਦੇ ਵਿੱਚੋਂ ਇਹਨੇ ਜੰਪ ਕਰਤੀ, ਜੈਸੇ ਆਪਾਂ ਫੱਟਾ ਖੋਲ੍ਹਿਆ ਨਾ ਬੈਕ ਵਾਲਾ, ਤੇ ਇਹਨੇ ਕੀ ਕੀਤਾ, ਜੰਪ ਕਰਤੀ ਸਿੱਧਾ ਹੀ। ਪ੍ਰੈਗਨੈਂਟ ਆ, ਹੁਣ ਪਤਾ ਨਹੀਂ ਇਹਦੇ ਢਿੱਡ 'ਚ ਕੀ ਹੋਣਾ ਕੀ ਨਹੀਂ।
ਇਹ ਠੀਕ ਹੈ ਕਿ ਕਿੱਦਾਂ, ਪਰ ਇੰਨੀ ਜ਼ਿਆਦਾ ਡਰਦੀ ਕੋਈ ਹਿਸਾਬ ਨਹੀਂ। ਜੰਪ ਕਰਕੇ ਨਿਕਲ ਗਈ ਬਾਹਰ, ਪੂਰੇ ਘਰ ਵਿੱਚ ਘੁੰਮੀ, ਬੜੀ ਔਖੀ ਇਹਨੂੰ ਘੇਰ ਘੂਰ ਕੇ ਤੇ ਅੰਦਰ ਲੈ ਕੇ ਆਂਦੀ। ਤੇ ਹੁਣ ਅਗਲੇ ਦਿਨ ਦੀ ਵੇਖੋ ਇਹਨੇ ਕੀ ਗਾਹ ਪਾਤਾ। ਪੂਰੀ ਰਾਤ ਚ ਇੰਨਾ ਕੁੱਦੀ ਹੈ, ਕੋਈ ਹਿਸਾਬ ਨਹੀਂ ਅੰਦਰ।
ਓਕੇ ਗਾਇਜ਼, ਗਾਂ ਸੂ ਪਈ ਆ ਰਾਤ ਹੀ, ਸਾਨੂੰ ਪਤਾ ਹੀ ਨਹੀਂ। ਮੈਂ ਰਾਤ ਵੇਖਿਆ ਸੀ ਇਹਨੂੰ ਉੱਠਕ ਬੈਠਕ ਕਰਦੀ ਪਈ ਸੀ ਬਹੁਤ ਜ਼ਿਆਦੇ, ਪਰ ਮੈਨੂੰ ਪਤਾ ਹੀ ਨਹੀਂ ਕਿ ਸੂ ਪਏਗੀ ਇੰਨੀ ਜਲਦੀ। ਪਰ ਸੂ ਪਈ, ਹੁਣ ਦੂਜਿਆਂ ਨੂੰ ਭਜਾ ਰਹੀ ਹੈ। ਬਹੁਤ ਸੋਹਣਾ ਅਡਰ ਬਣਾਇਆ ਗਾਂ ਨੇ। ਤੇ ਦੇਖਦੇ ਆਂ ਕੀ ਕਰਦੇ ਆ, ਕੀ ਦਿੱਤਾ ਹੈ ਗਾਂ ਨੇ। ਸ਼ੰਟੀ ਬਦਾਮ ਲੈ ਕੇ ਆਇਆ।
ਕਿੱਧਰ ਰੱਖਾਂ?
ਤੇ ਕਿਤੇ ਰੱਖ ਦੇ, ਬੱਚੇ ਲਾਗੇ, ਬੱਚਾ ਵੇਖੀਏ ਕੀ ਆ।
ਆਈ ਅੱਜ ਕੰਮ ਤੇ ਜਾਣਾ ਸੀ ਤੇ ਦੇਖੋ ਆ ਗੁੱਡ ਨਿਊਜ਼ ਆ ਗਈ। ਤੇ ਹੁਣ ਦੇਖਦੇ ਕੀ ਕਰਨਾ ਆਪਾਂ।
ਦੇਖ ਤਾਂ ਸਹੀ, ਨਿਊਜ਼ ਗੁੱਡ ਆ ਕਿ ਬੈਡ?
ਯਾ, ਪਰ ਆ ਥੋੜੀ ਡਰਦੀ ਹੈ, ਬੜੀ ਵਾਈਲਡ, ਤੇ ਮੈਨੂੰ ਥੋੜਾ ਡਰ ਹੀ, ਮੈਂ ਬੱਚੇ ਨੂੰ ਟੱਚ ਕਰਨ ਤੋਂ ਪਹਿਲਾਂ ਦੇਖਾਂਗਾ ਕਿ ਕੀ ਕਰਦੀ, ਮਾਰਨ ਨੂੰ ਨਾ ਪਵੇ।
ਸਾਰਾ ਰੱਸਾ ਗਿੱਲਾ ਗੰਦਾ।
ਆਹੀ ਰੱਸਾ ਬੰਨ੍ਹ ਕੇ ਛੱਡੀ ਇਹਨੂੰ।
ਹੋ ਨਹੀਂ ਗਾ ਹੋ।
ਇਹਨੂੰ 2 ਦਿਨ ਬਿਲਕੁਲ ਵੀ ਕਿੱਲੇ ਤੋਂ ਖੋਲ੍ਹਿਆ ਨਹੀਂ ਹੈਗਾ। ਇੰਨੀ ਜ਼ਿਆਦਾ ਵਾਈਲਡ ਸੀ, ਆਹ ਸਾਰੀਆਂ ਫੈਂਸਾਂ ਤੋੜੀਆਂ, ਦੁਬਾਰਾ ਤੋਂ ਲਾਈਆਂ। ਆਹ ਚੀਜ਼ਾਂ ਟੱਪ ਕੇ ਬਾਹਰ ਚਲ ਜਾਂਦੀ ਹੁੰਦੀ ਆ। ਦੇਖੋ ਰੱਸੀਆਂ ਬੰਨ੍ਹੀਆਂ ਕਿੱਦਾਂ, ਪਰ ਕੋਈ ਇਹਦਾ ਰੋਕ ਨਹੀਂ ਹੈਗੀ। ਇਹਨੂੰ ਵੈਲਡਡ ਫੈਂਸ ਹੀ ਚਾਹੀਦੀ, ਜਿਹੜੀ ਵੈਲਡਿੰਗ ਵਾਲੇ ਪੈਪ ਹੁੰਦੇ। Getting better every day, but still. ਆਹ ਦੇਖੋ, ਮਾਰੇਗੀ ਨਹੀਂ, ਖਿੱਚ ਲਾ। ਰੱਸਾ ਲਪੇਟ ਲੈ ਇੱਕ ਵਾਰੀ।
ਪਾਓ ਇੱਥੇ ਨੂੰ ਬਦਾਮ ਪਾਓ।
ਆਹ ਦੇਖੋ। ਆਹ ਦੇਖੋ। ਬੜੀ ਔਖੀ ਤੇ ਇੱਕ ਥਣ ਮੂੰਹ ਚ ਪਵਾਇਆ, ਬਹੁਤ ਔਖਾ। ਸਾਨੂੰ ਡਰ ਵੀ ਹੈ ਨਾ, ਲੱਤਾਂ ਮਾਰਦੀ ਹੈ।
ਹਾਂਜੀ ਗਾਇਜ਼, ਫੀਡ ਦੀ ਡਿਲੀਵਰੀ ਆ ਗਈ ਆ। ਆ ਗਈ ਕੀ, ਆਪ ਹੀ ਲਿਆਂਦੀ ਆ ਆਪ ਜਾ ਕੇ। ਹੁਣ ਐਕਸਟਰਾ ਹੋ ਗਈ ਆ। ਪਹਿਲੇ ਕਦੀ ਇੱਦਾਂ ਜ਼ਿਆਦਾ ਲੋਡ ਮੰਗਾਂਦੇ ਨਹੀਂ ਸੀ ਅਸੀਂ, ਗਰਮੀਆਂ 'ਚ ਹੀ ਮੰਗਾਂਦੇ ਸੀ, ਸਰਦੀਆਂ 'ਚ ਕਦੇ ਜ਼ਿਆਦਾ ਲੋਡ ਨਹੀਂ ਸੀ ਮੰਗਾਂਦੇ, ਕਿਉਂਕਿ ਖਰਾਬ ਹੋ ਜਾਂਦੀ ਬਾਰਿਸ਼ ਨਾਲ, ਸਟੋਰੇਜ ਨਹੀਂ ਹੈਗੀ ਸਾਡੇ ਕੋਲੇ। ਤੇ ਹੁਣ ਆਪਾਂ ਉਹ ਡਰਮ ਵੀ ਭਰ ਲਏ ਨੇ, ਉਹ ਤਿੰਨੇ ਡਰਮ ਵੀ ਭਰ ਗਏ ਨੇ, ਚੌਥਾ ਇੱਕ ਉਹ ਪਿਆ, ਇੱਕ ਉਹ, ਤੇ ਆਹ ਤਾਂ ਵੀ ਬਹੁਤ ਜ਼ਿਆਦਾ ਬਚ ਗਈ ਆ। ਹੁਣ ਇਹਨੂੰ ਆਪਾਂ ਟਾਰਪ ਦੇ ਨਾਲ ਕਵਰ ਕਰਾਂਗੇ। ਆਹ ਮੇਰੇ ਖਿਆਲ ਨਾਲ 2 ਟਨ ਨੇ, ਬਹੁਤ ਆ, ਕਾਫੀ ਟਾਈਮ ਲੰਘ ਜਾਏਗਾ। ਸ਼ੰਟੀ ਐਮਟੀ ਕਰਦਾ ਪਿਆ।
Almost done.
Yeah.